ਦਲਿਤਾਂ ਨੂੰ ਨਾਲ ਲੈ ਕੇ ਇਹਦਾ ਸਤੌਜ ਪਿੰਡ ਦੇ ਅੰਦਰ ਜਲੂਸ ਕੱਢ ਕੇ ਆਉਂਗਾ। ਮੈਂ ਪੰਜਾਬ ਦੇ ਹਰ ਕੋਨੇ 'ਚ ਜਾਊਂਗਾ। ਮੈਂ ਅੰਦੋਲਨਕਾਰੀ ਵਿਅਕਤੀ ਹਾਂ, ਆਪਣੀ ਜ਼ਿੰਦਗੀ ਦਾ ਸਾਰਾ ਸਮਾਂ ਦਲਿਤ ਸਮਾਜ ਦੇ ਲੇਖੇ ਲਾਇਆ। ਭਗਵੰਤ ਮਾਨ ਤਕੜਾ ਹੋ, ਇਹ ਹੁਣ ਕੁੱਲੀਆਂ ਤੇ ਢਾਰਿਆਂ ਦੀ ਲੜਾਈ ਜਿਹੜੀ ਆ ਨਾ, ਸ਼ੀਸ਼ ਮਹਿਲਾਂ ਦੇ ਨਾਲ ਹੋਏਗੀ। ਤਕੜਾ ਹੋ ਆ ਜੰਗ ਦੇ ਮੈਦਾਨ ਦੇ ਅੰਦਰ। ਹੁਣ ਤੂੰ ਗਰੀਬਾਂ ਦੇ ਨਾਲ ਪੰਗਾ ਲੈ ਲਿਆ, ਤੂੰ ਨਸ਼ੇ ਦੇ ਅੰਦਰ ਚੂਰ ਹੋ ਕੇ ਹਕੂਮਤ ਦਾ ਨਸ਼ਾ ਜਿਹੜਾ ਤੈਨੂੰ ਚੜਿਆ, ਇੱਥੇ ਔਰੰਗਜ਼ੇਬ ਵਰਗਿਆਂ ਦੇ ਰਾਜ ਨਹੀਂ ਰਹੇ ਤਾਂ ਤੇਰਾ ਰਾਜ ਵੀ ਨਹੀਂ ਰਹਿਣਾ। 75 ਸਾਲ ਬੀਤਣ ਤੋਂ ਬਾਅਦ ਵੀ ਇਹ ਹੰਕਾਰੀ ਲੋਕ ਸਾਨੂੰ ਜਾਤ ਪਾਤ ਦੇ ਨਾਂ ਤੇ ਕਿਸ ਤਰ੍ਹਾਂ ਗਿਰਾ ਕੇ ਰੱਖਦੇ ਆ। ਮੈਂ ਲੜਦਾ ਰਹੂੰਗਾ ਭਗਵੰਤ ਮਾਨ, ਤੇਰੇ ਖਿਲਾਫ ਲੜ। ਬਰਾੜ ਸਾਹਿਬ, ਜੇ ਦਲਿਤਾਂ ਦਾ ਸਨਮਾਨ ਕੀਤਾ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ, ਨੂੰ ਡਿਪਟੀ ਮੁੱਖ ਮੰਤਰੀ ਬਣਾਉਣਾ ਦਲਿਤਾਂ ਦਾ।
ਫਾਈਨਾਂਸ ਮਿਨਿਸਟਰ ਬਣਾਇਆ, ਦਲਿਤ ਆਗੂ ਨੂੰ ਐਫਐਮ ਬਣਾਇਆ। ਅੱਜ ਜਦੋਂ ਦੀ ਸਰਕਾਰ ਬਣੀ ਆ, ਜਦੋਂ ਦਾ ਦੇਸ਼
ਸਾਨੂੰ ਦਲਿਤਾਂ ਦਾ ਡਿਪਟੀ ਮੁੱਖ ਮੰਤਰੀ ਬਣਾ ਦੇਣ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। Punjab Vidhan Sabha ਦਾ ਬਜਟ ਇਜਲਾਸ ਜਾਰੀ ਹੈ ਤੇ ਇਸ ਦੌਰਾਨ ਤਲਖੀਆਂ ਵੀ ਦੇਖਣ ਨੂੰ ਮਿਲ ਰਹੀਆਂ ਨੇ, ਇੱਕ ਦੂਜੇ ਦੇ ਉੱਤੇ ਸ਼ਬਦੀ ਹਮਲੇ ਵੀ ਦੇਖਣ ਨੂੰ ਮਿਲ ਰਹੇ ਨੇ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਗਏ ਨੇ ਕਾਂਗਰਸੀ ਵਿਧਾਇਕ ਵੱਲੋਂ। ਕਾਂਗਰਸੀ ਵਿਧਾਇਕ ਨੇ ਸੁਖਵਿੰਦਰ ਕੋਟਲੀ, ਉਹਨਾਂ ਨੇ ਕਿਹਾ ਕਿ ਮੇਰੇ ਉੱਤੇ ਗਲਤ ਟਿੱਪਣੀ ਕੀਤੀ ਗਈ ਕਿਉਂਕਿ ਮੈਂ ਮੁੱਦਾ ਚੁੱਕਿਆ ਸੀਗਾ ਕਿ ਅਨੁਸੂਚਿਤ ਜਾਤੀ ਦੇ ਨਾਲ ਸੰਬੰਧਿਤ ਡਿਪਟੀ ਸੀਐਮ ਹੋਣਾ ਚਾਹੀਦਾ, ਜਿਹੜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਰਕਾਰ ਬਣਨ ਤੋਂ ਪਹਿਲਾਂ ਕੀਤਾ ਸੀ। ਤੇ ਅੱਜ ਵੀ ਉਹਨਾਂ ਨੇ ਰੋਸ ਵਜੋਂ ਬਾਹਰ ਧਰਨਾ ਪ੍ਰਦਰਸ਼ਨ ਕੀਤਾ, ਲਗਾਤਾਰ ਨਾਅਰੇਬਾਜ਼ੀ ਕੀਤੀ ਤੇ ਉਹਨਾਂ ਦੇ ਕੋਲ ਜਦੋਂ ਪਹੁੰਚੇ ਮਨਜੀਤ ਸਿੰਘ ਬਿਲਾਸਪੁਰ, ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਤਾਂ ਦੋਵਾਂ ਦੇ ਵਿੱਚ ਕਾਫੀ ਗਹਿਮਾ ਗਹਿਮੀ ਦੇਖਣ ਨੂੰ ਮਿਲੀ, ਬਹਿਸ ਵੀ ਆਪਸ ਦੇ ਵਿੱਚ ਦੇਖਣ ਨੂੰ ਮਿਲੀ। ਤੁਸੀਂ ਵੀ ਦੇਖੋ ਇਹ ਤਸਵੀਰਾਂ।
ਦਲਿਤਾਂ ਨੂੰ ਨਾਲ ਲੈ ਕੇ ਇਹਦਾ ਸਤੌਜ ਪਿੰਡ ਦੇ ਅੰਦਰ ਜਲੂਸ ਕੱਢ ਕੇ ਆਉਂਗਾ। ਮੈਂ ਪੰਜਾਬ ਦੇ ਹਰ ਕੋਨੇ 'ਚ ਜਾਊਂਗਾ। ਮੈਂ ਅੰਦੋਲਨਕਾਰੀ ਵਿਅਕਤੀ ਹਾਂ, ਆਪਣੀ ਜ਼ਿੰਦਗੀ ਦਾ ਸਾਰਾ ਸਮਾਂ ਦਲਿਤ ਸਮਾਜ ਦੇ ਲੇਖੇ ਲਾਇਆ। ਮੈਨੂੰ ਪੰਜਾਬ ਦੀ Vidhan Sabha ਤੋਂ ਅਸਤੀਫਾ ਵੀ ਦੇਣਾ ਪਿਆ ਤਾਂ ਮੈਂ ਅਸਤੀਫਾ ਦੇਣ ਤੋਂ ਵੀ ਪਿੱਛੇ ਨਹੀਂ ਹਟੂੰਗਾ। ਪਰ ਇੱਕ ਮਿੰਟ ਜੀ, ਭਗਵੰਤ ਮਾਨ ਤਕੜਾ ਹੋ, ਇਹ ਹੁਣ ਕੁੱਲੀਆਂ ਤੇ ਢਾਰਿਆਂ ਦੀ ਲੜਾਈ ਜਿਹੜੀ ਆ ਨਾ, ਸ਼ੀਸ਼ ਮਹਿਲਾਂ ਦੇ ਨਾਲ ਹੋਏਗੀ। ਤਕੜਾ ਹੋ ਆ ਜੰਗ ਦੇ ਮੈਦਾਨ ਦੇ ਅੰਦਰ। ਹੁਣ ਤੂੰ ਗਰੀਬਾਂ ਦੇ ਨਾਲ ਪੰਗਾ ਲੈ ਲਿਆ, ਤੂੰ ਨਸ਼ੇ ਦੇ ਅੰਦਰ ਚੂਰ ਹੋ ਕੇ ਹਕੂਮਤ ਦਾ ਨਸ਼ਾ ਜਿਹੜਾ ਤੈਨੂੰ ਚੜਿਆ, ਇੱਥੇ ਔਰੰਗਜ਼ੇਬ ਵਰਗਿਆਂ ਦੇ ਰਾਜ ਨਹੀਂ ਰਹੇ ਤਾਂ ਤੇਰਾ ਰਾਜ ਵੀ ਨਹੀਂ ਰਹਿਣਾ। ਸੂਬਾ ਸਰਹੰਦ ਵਰਗਿਆਂ ਦੇ ਰਾਜ ਨਹੀਂ ਰਹੇ ਤੇ ਤੇਰਾ ਰਾਜ ਨਹੀਂ ਰਹਿਣਾ। ਆ ਤਕੜਾ ਹੋ, ਤੇਰਾ ਪੰਗਾ ਹੁਣ ਗਰੀਬ ਦਲਿਤਾਂ ਦੇ ਨਾਲ ਪੈ ਗਿਆ, ਤੈਨੂੰ ਝੁਕਾ ਕੇ ਹਟੂੰਗਾ। ਮੇਰਾ ਨਾਂ Sukhwinder Singh Kotli ਆ। ਮੈਂ ਕਹਿਣਾ ਨਹੀਂ ਚਾਹੁੰਦਾ, ਦਲਿਤਾਂ ਤੋਂ ਪੁੱਛੋ ਜਾ ਕੇ ਕਿ ਮੈਂ ਦਲਿਤਾਂ ਦੇ ਲਈ ਕੀ ਕੁਝ ਕਰ ਰਿਹਾ। ਇਸ ਕਰਕੇ ਇਹ ਮੇਰੇ ਹੰਝੂ ਨਹੀਂ ਹੈ, ਇਹ ਉਹਨਾਂ ਗਰੀਬ ਲੋਕਾਂ ਦੇ ਹੰਝੂ ਹੈ।
ਇਸ ਕਰਕੇ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆਏ। ਉਹ ਯਾਰੋ, ਅੱਜ ਵੀ ਇੰਨਾ ਸਾਲ 75 ਸਾਲ ਬੀਤਣ ਤੋਂ ਬਾਅਦ ਵੀ ਇਹ ਹੰਕਾਰੀ ਲੋਕ ਸਾਨੂੰ ਜਾਤ ਪਾਤ ਦੇ ਨਾਂ ਤੇ ਕਿਸ ਤਰ੍ਹਾਂ ਗਿਰਾ ਕੇ ਰੱਖਦੇ ਆ। ਮੈਂ ਲੜਦਾ ਰਹੂੰਗਾ, ਭਗਵੰਤ ਮਾਨ ਤੇਰੇ ਖਿਲਾਫ ਲੜਦੀ।
ਜਿੰਨਾ ਸਨਮਾਨ ਆਮ ਆਦਮੀ ਪਾਰਟੀ ਨੇ ਦਲਿਤਾਂ ਦਾ ਕੀਤਾ, ਇੰਨਾ ਸਨਮਾਨ ਕਿਸੇ ਨੇ ਨਹੀਂ ਕੀਤਾ। ਮੈਨੂੰ ਇਹ ਦੱਸੋ, ਜੇ
ਜੇ ਦਲਿਤਾਂ ਦਾ ਸਨਮਾਨ ਕੀਤਾ, ਬਰਾੜ ਸਾਹਿਬ, ਬਰਾੜ ਸਾਹਿਬ, ਜੇ ਦਲਿਤਾਂ ਦਾ ਸਨਮਾਨ ਕੀਤਾ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ, ਨੂੰ ਡਿਪਟੀ ਮੁੱਖ ਮੰਤਰੀ ਬਣਾਉਣਾ ਦਲਿਤਾਂ ਦਾ।
ਫਾਈਨਾਂਸ ਮਿਨਿਸਟਰ ਬਣਾਇਆ, ਦਲਿਤ ਆਗੂ ਨੂੰ ਐਫਐਮ ਬਣਾਇਆ। ਅੱਜ ਜਦੋਂ ਦੀ ਸਰਕਾਰ ਬਣੀ ਆ, ਜਦੋਂ ਦਾ ਦੇਸ਼
ਮੁੱਖ ਮੰਤਰੀ ਬਣਾ ਦੇਣ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ।
ਤੁਹਾਡੀ ਸਪੋਰਟ ਚ ਆ ਰਹੇ ਹੋ ਤਾਂ
ਜਦੋਂ ਆ ਸਾਡੇ ਸਾਰੇ ਮੁੱਖ ਮੰਤਰੀ ਆ, ਸਾਰੇ ਮੰਤਰੀ ਆ। ਅਰੇ
ਡਿਪਟੀ ਮੁੱਖ ਮੰਤਰੀ ਬਣਾ ਦੇਣ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ ਜੇ ਸਨਮਾਨ ਦੇਣਾ ਤਾਂ।
ਉਹਦਾ ਸਨਮਾਨ ਆ। ਨਹੀਂ ਨਹੀਂ ਨਹੀਂ,
ਤੁਹਾਨੂੰ ਮੁੱਖ ਮੰਤਰੀ ਬਣਾ ਦੇਣ।
ਮੇਰੀ ਇੱਛਾ ਨਹੀਂ, ਮੇਰੀ ਕੋਈ ਇੱਛਾ ਨਹੀਂ, ਨਾ ਨਾ, ਮੈਂ ਨਹੀਂ ਚਾਹੁੰਦਾ, ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ।
ਇੱਕ ਵੀ ਅੰਦੋਲਨ 2 ਸਾਲ ਤੋਂ ਪਹਿਲਾਂ ਦਲਿਤਾਂ ਲਈ ਕੀਤਾ ਹੋਵੇ।
ਤੁਸੀਂ ਸਪੋਰਟ ਕਰ ਰਹੇ ਹੋ, ਕਿਤੇ ਨਹੀਂ ਬਣਨਾ ਚਾਹੁੰਦੇ।
ਕਿਸੇ ਨੂੰ ਬਣਾ ਦਿਓ, ਕਿਸੇ ਦਲਿਤ ਨੂੰ ਡਿਪਟੀ ਮੁੱਖ ਮੰਤਰੀ ਬਣਾ ਦਿਓ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ। ਜੋ ਮੇਰੀ ਮੰਗ ਸੀ, ਇਹਨਾਂ ਨੂੰ ਬਣਾ ਦੇਣ।
ਲੀਗਲ ਐਕਸ਼ਨ ਲੈਣਾ ਸੀ ਤੁਸੀਂ?
ਮੈਂ ਤਾਂ ਲੈ ਰਿਹਾ, ਹਾਲੇ ਪ੍ਰਿਵਿਲੇਜ ਚ ਮੈਟਰ ਆ, ਪ੍ਰਿਵਿਲੇਜ ਚ ਮੈਸ਼ ਰਿਹਾ।
ਮੇਰੀ ਕੋਈ ਇੱਛਾ ਨਹੀਂ, ਮੇਰੀ ਕੋਈ ਇੱਛਾ ਨਹੀਂ। ਜਿੰਨੀ ਦੇਰ ਤੱਕ ਸਾਡੇ ਬਹੁਤ ਹੀ ਸਤਿਕਾਰਯੋਗ ਮਾਣਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿੰਨੀ ਦੇਰ ਤੱਕ ਉਹ ਮੁੱਖ ਮੰਤਰੀ ਆ, ਅਸੀਂ ਸਾਰੇ ਮੰਤਰੀ ਆ, ਸਾਰੇ ਅਸੀਂ ਮੁੱਖ ਮੰਤਰੀ ਆ, ਸਾਨੂੰ ਕੋਈ ਜ਼ਰੂਰਤ ਨਹੀਂ, ਮੈਨੂੰ ਕੋਈ ਜ਼ਰੂਰਤ ਨਹੀਂ।
ਜਿਹੜੀ ਉਹ ਮੰਗ ਹੈ, ਉਹ ਮੰਗ ਨੂੰ ਕਿਵੇਂ ਦੇਖਦੇ ਹੋ?
ਮੰਗ ਦੇਖੋ, ਮੰਗਣ ਨੂੰ ਕੀ ਹੈ ਜੀ? ਮੰਗ ਤਾਂ 3 ਮਹੀਨੇ ਦਾ ਬੱਚਾ ਰੋਟੀ ਖਾਣ ਦੀ ਵੀ ਕਰਦਾ, ਜਦ ਕੋਈ ਨਹੀਂ ਖਾ ਸਕਦਾ ਉਹਨੂੰ ਨਹੀਂ, ਉਹਦੇ ਵਾਸਤੇ ਨਹੀਂ ਠੀਕ। ਇਸ ਕਰਕੇ
ਨਹੀਂ, ਉਹ ਤੁਹਾਡੀ ਪਾਰਟੀ ਕਹਿੰਦੀ ਸੀ ਡਿਪਟੀ ਸੀਐਮ ਬਣਾਵਾਂਗੇ ਦਲਿਤ ਚਿਹਰਾ।
ਹਾਂਜੀ, ਇਹ ਪਾਰਟੀਆਂ ਦੇ ਫੈਸਲੇ ਆ ਜੀ, ਪਾਰਟੀਆਂ ਜੋ ਮਰਜ਼ੀ।
ਤੁਸੀਂ ਬਣਾ ਕੇ ਲੈ ਜਾਓ ਕੋਟਲੀ ਸਾਹਿਬ ਨੂੰ ਅੰਦਰ।
ਠੀਕ ਹੈ, ਠੀਕ ਹੈ, ਠੀਕ ਹੈ।
ਸਾਹਿਬ ਵੀ ਆ ਗਏ ਨੇ।
ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ ਹਾਲੇ ਤੱਕ। ਸੁਣੋ, ਗੱਲ ਸੁਣੋ, ਗੱਲ ਸੁਣੋ। 10 ਮੈਂਬਰਾਂ ਤੋਂ ਐਸਸੀ ਕਮਿਸ਼ਨ ਦੇ ਘਟਾ ਕੇ 5 ਕਰਤੇ, ਬੋਲੇ ਨਹੀਂ। ਕਾਰਜਕਾਲ 6 ਸਾਲ ਤੋਂ 3 ਸਾਲ ਕਰਤਾ, ਇਹ ਬੋਲੇ ਨਹੀਂ। ਹਾਲੇ ਤੱਕ ਐਸਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ, ਇਹ ਬੋਲੇ ਨਹੀਂ।
ਇੱਕੋ ਇੱਕ ਆਮ ਆਦਮੀ ਪਾਰਟੀ। ਨਹੀਂ, ਕੋਈ ਨਹੀਂ, ਪਾਰਟੀਆਂ ਦੇ ਫੈਸਲੇ ਹੁੰਦੇ ਆ, ਬਣਾਇਆ ਜਾਂ ਬਣਾਵਾਂਗੇ, ਪਾਰਟੀਆਂ ਦੇ ਫੈਸਲੇ ਹੁੰਦੇ ਆ।
ਬਣਾਓ ਦਲਿਤ ਮੁੱਖ ਮੰਤਰੀ ਤੁਹਾਨੂੰ।
ਨਹੀਂ, ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ, ਠੀਕ ਹੈ ਨਾ? ਉਹ ਪਾਰਟੀਆਂ ਦੇ ਫੈਸਲੇ।
ਇਹ ਦੂਜੀ ਵਾਰ ਜਿੱਤ ਕੇ ਆਏ, ਦੂਜੀ ਵਾਰ ਜਿੱਤ ਕੇ ਇਹਨਾਂ ਨੂੰ ਨਹੀਂ ਬਣਾਇਆ, ਇਹਨਾਂ ਨੂੰ ਨਹੀਂ ਬਣਾਇਆ।
ਹੁਣ ਕਹਿੰਦੇ ਮੈਂ ਬਣਨਾ ਨਹੀਂ
ਚਾਹੁੰਦਾ ਮੈਂ।
ਪਾਰਟੀਆਂ ਨੇ ਫੈਸਲੇ।
ਇਹ ਕਹਿੰਦੇ ਦਲਿਤਾਂ ਨਾਲ ਹੁੰਦੀ ਹੈ।
ਉਹ ਕਹਿੰਦੇ ਬਣਨਾ ਨਹੀਂ ਚਾਹੁੰਦਾ, ਕਹਿੰਦੇ ਸਾਰੇ ਉਪ ਮੁੱਖ ਮੰਤਰੀ ਆ।
ਜੇ ਨਹੀਂ ਬਣਨਾ ਚਾਹੁੰਦਾ ਤਾਂ ਇਹ ਮੰਗ ਕਰਨ ਬਈ 2 ਸਾਲ ਹੋ ਗਏ ਭਗਵੰਤ ਮਾਨਾ, ਤੂੰ ਦਲਿਤ ਡਿਪਟੀ ਮੁੱਖ ਮੰਤਰੀ ਕਿਉਂ ਨਹੀਂ ਬਣਿਆ?
ਇਹੋ ਜਿਹਾ ਦਲਿਤ, ਇਹੋ ਜਿਹਾ ਦਲਿਤ, ਇਹੋ ਜਿਹਾ ਦਲਿਤ ਤਾਂ ਫਿਰ ਹਰੇਕ ਹੋਵੇ।
ਮੁੱਖ ਮੰਤਰੀ ਤਾਂ ਬਣਾਇਆ ਨਾ, ਉਹ ਕਹਿ ਰਹੇ ਆ ਮੁੱਖ ਮੰਤਰੀ ਤਾਂ ਬਣਾਇਆ।
ਕਿਹੜੇ ਪਾਸੇ ਚਲ ਗਏ?
ਮੈਂ ਕਹਿੰਦਾ ਮੈਨੂੰ ਦਲਿਤ
ਉਹ ਸਤਿੰਦਰ ਜੈਨ ਫਸ ਗਿਆ ਤੁਹਾਡਾ, ਉਹ ਤੁਹਾਡਾ ਸਿੰਗਲਾ ਫਸ ਗਿਆ, ਉਹ ਤੁਹਾਡਾ ਉਹ ਫਸ ਗਏ, ਆਪਣੇ ਫਿਰੋਜ਼ਪੁਰ ਵਾਲੇ ਵਿਧਾਇਕ ਫਸ ਗਏ। ਉਹ ਪੈਸੇ ਦੱਸੋ ਕਰੋੜਾਂ ਰੁਪਈਆ ਲੱਗਣ। ਉਹ ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ।
ਜੇ ਤੁਹਾਡੇ ਕੋਲੇ ਚੰਗੀ
ਹਰ ਕੋਈ ਬਣਨਾ ਚਾਹੁੰਦਾ।
ਚੰਨੀ ਵਰਗਾ ਕੋਈ ਨਾ ਵੀ ਹੋਵੇ, ਦਲਿਤ ਬਣਾਓ, ਗਲਤਾਂ ਦਲਤਾਂ ਦੀ ਹੋ ਰਹੀ ਹੈ।
ਜਿਨ੍ਹਾਂ ਦੇ ਗੱਲ ਕਰਪਸ਼ਨ ਦੀ ਤਾਂ ਦਲਿਤਾਂ ਦੀ ਹੋ ਰਹੀ ਆ। 10 ਕਰੋੜ ਰੁਪਇਆ ਜਿੰਨਾ ਅਦਾਲਤਾਂ ਦੇ ਕਰੋ, 10-10 ਕਰੋੜ ਫੜਿਆ ਜਾ,
ਫੜ ਕੇ ਅੰਦਰ ਦਿਓ, ਜੇ ਹਿੰਮਤ ਹੈ ਫੜ ਕੇ ਅੰਦਰ ਦਿਓ। ਕਿਉਂ ਨਹੀਂ ਦਿੱਤਾ ਫੇ?
ਠੀਕ ਹੈ, ਚੈਲੰਜ ਹੈ,
ਕਰੋੜ 10
ਕਿਉਂ ਨਹੀਂ ਦਿੱਤਾ ਫੜ ਕੇ?
ਕਿਉਂ ਨਹੀਂ ਦਿੰਦੇ ਅੰਦਰ?
ਚੈਲੰਜ ਹੈ, ਚੈਲੰਜ ਹੈ।
ਜਦੋਂ ਐਡਾ ਕਰਪਟ ਫੜ ਕੇ ਅੰਦਰ ਦੇ ਦੋ, ਉਹ ਕਹਿੰਦੇ ਨਹੀਂ ਕਿਉਂ ਚੈਲੰਜ ਕਰ ਚੈਲੰਜ ਕਰ
ਅੰਦਰ ਕਰੋਗੇ। ਜਾਂਚ ਚੱਲ ਰਹੀ ਹੈ, ਜਾਂਚ ਚੱਲ ਰਹੀ, ਜਾਂਚ ਚੱਲ ਰਹੀ, ਜਾਂਚ ਚੱਲ ਰਹੀ, ਜਾਂਚ ਚੱਲ ਰਹੀ ਹੈ,
ਕਿਉਂ ਨਹੀਂ ਦੇ ਰਹੇ? ਕਿਉਂ ਨਹੀਂ ਦੇ ਰਹੇ?
ਕੇਜਰੀਵਾਲ ਨੂੰ ਸੰਮਨ ਕਰਪਸ਼ਨ ਦੇ, ਸਸੋਦੀਆ ਅੰਦਰ, ਸਤਿੰਦਰ ਜੈਨ ਅੰਦਰ, ਪੰਜਾਬ ਦੇ 5 MLA ਅੰਦਰ।
ਜਾਂਚ ਜਦੋਂ ਜਾਂਚ
ਤੁਸੀਂ ਆਪ ਕਹਿ ਰਹੇ ਹੋ ਤੁਹਾਡੇ ਐਕਸੀਐਮ ਨੂੰ ਅੰਦਰ ਦੇ ਦੇਣ ਇਹ ਚੰਨੀ ਨੂੰ।
ਕੌਣ ਜੀ ਦੇ ਦੇਣ? ਜੇ ਕਿਸੇ ਨੇ ਕੋਈ ਕਸੂਰ ਕੀਤਾ ਤੇ ਇੱਥੇ ਮਾਫ ਹੋ ਸਕਦਾ, ਰੱਬ ਦੀ ਦਰਗਾਹ 'ਚ ਕਿਸੇ ਨੇ ਮਾਫ ਨਹੀਂ ਮਿਲਣੀ। ਬਾਬੇ ਨਾਨਕ ਦੀ ਧਰਤੀ ਤੇ ਕਿਸੇ ਨੂੰ ਕੁਝ ਨਹੀਂ ਮਿਲਣਾ।
ਚੈਲੰਜ ਐਕਸੈਪਟ ਕਰਦੇ ਹੋ?
ਫੜੋ
ਕਾਹਦਾ
ਉਹ ਕਹਿੰਦੇ ਐਕਸੀਐਮ ਨੂੰ ਅੰਦਰ ਦੇ ਦਿਓ ਜੇ ਕਰਪਟ ਨੇ ਤਾਂ।
ਨਹੀਂ, ਉਹ ਜਾਂਚ ਚੱਲ ਰਹੀ ਹੈ, ਜਦੋਂ ਜਾਂਚ ਪੂਰੀ ਹੋ ਜੂਗੀ ਇਹਦਾ ਕੋਰਟ ਦਾ
ਉਹ ਕਹਿੰਦੇ ਮਾਫੀ ਮੰਗਣ ਭਗਵੰਤ ਮਾਨ ਸਾਹਿਬ ਨੇ, ਕਹਿੰਦੇ ਬੜਾ ਗਲਤ ਸ਼ਬਦਾਵਲੀ ਯੂਜ਼ ਕੀਤੀ ਆ।
ਬਸ ਮੈਂ ਬਣਾ ਰਿਹਾ ਪ੍ਰੋਗਰਾਮ।
ਕਿਹੜੀ
ਸੁਣ ਲਓ ਜੀ, ਉਹ ਦੱਸ ਰਿਹਾ, ਤੁਹਾਡਾ ਜਵਾਬ ਦੇ ਰਿਹਾ, ਤੁਹਾਡੇ ਨਾਲ ਗਲਤ ਵਤੀਰਾ ਹੋਇਆ ਉਹਦਾ ਜਵਾਬ ਦੇ ਰਿਹਾ ਉਹ।
ਹਾਂ ਦੱਸੋ,
ਦੱਸੋ ਜੀ।
ਦੇਖੋ, ਜਦੋਂ ਜਿਹੜੀ ਇਹ ਗੱਲ ਕਹਿ ਰਹੇ ਆ, ਉਹ ਸਮੇਂ ਮੈਂ ਬੋਲ ਰਿਹਾ ਸੀ,
ਮੁੱਦਾ ਨਿਬੜੂਗਾ ਜੀ, ਮਾਫੀ ਮੰਗੇ ਦਲਿਤ ਡਿਪਟੀ ਮੁੱਖ ਮੰਤਰੀ ਬਣਾਵੇ।
ਇੱਕ ਮਿੰਟ ਜੀ,
ਉਹ ਸਮੇਂ ਮੈਂ ਬੋਲ ਰਿਹਾ ਸੀ, ਮੇਰਾ ਧਿਆਨ ਸਾਰਾ ਡਿਪਟੀ ਸਪੀਕਰ ਸਾਹਿਬ ਵੱਲ ਸੀ ਔਰ ਮੇਰਾ
ਤੁਸੀਂ ਹੁਣ ਤੱਕ ਨਹੀਂ ਸੁਣਿਆ ਇਹ ਗੱਲ ਜਿਹੜੀ ਗੱਲ ਸੀਐਮ
ਇਹ ਗੁਰਦੁਆਰੇ ਜਾ ਕੇ ਬੱਚਿਆਂ ਦੀ ਕਸਮ ਖਾ ਕੇ ਕਹਿ ਦੇਣ, ਗੁਰਦੁਆਰੇ ਜਾ ਕੇ ਬੱਚਿਆਂ ਦੀ ਕਸਮ ਖਾ ਕੇ ਕਹਿ ਦੇਣ ਝੂਠ ਬੋਲ ਰਹੇ ਹੈ,
ਧਿਆਨ ਸਾਰਾ Vidhan Sabha ਵੱਲ ਸੀ, ਠੀਕ ਹੈ ਨਾ?
ਨਹੀਂ ਸੁਣਿਆ ਉਹ ਕਹਿੰਦੇ
ਝੂਠ ਬੋਲ ਰਹੇ ਹੈ। ਇਹ ਗੁਰਦੁਆਰੇ ਜਾ ਕੇ ਬੱਚਿਆਂ ਦੀ ਕਸਮ।
ਤੁਸੀਂ ਖੁਦ ਸੁਣਿਆ ਸੀਗਾ?
ਮੈਂ ਉੱਥੇ ਹੋਰ ਮੈਂ ਪਾਗਲ ਆ, ਮੈਂ ਬੇਵਕੂਫ ਆ, ਮੈਂ ਬੇਵਕੂਫ ਆ।
ਦਿਓ ਜਵਾਬ, ਦਿਓ ਜਵਾਬ।
ਹਾਂਜੀ,
ਬਿਲਾਸਪੁਰ ਸਾਹਿਬ ਮਨਾ ਕੇ ਲੈ ਜਾਓ,
ਮੈਂ ਬੇਵਕੂਫ, ਮੈਂ ਸੱਚੀ ਗੱਲ ਕਰ,
ਕਿਵੇਂ
ਜੱਫੀ ਪਾ ਕੇ ਲੈ ਜਾਓ ਉਹਨਾਂ ਨੂੰ, ਮਨਾ ਕੇ ਲੈ ਜਾਓ।
ਉਹ Vidhan Sabha ਰਿਕਾਰਡ ਦਾ ਸਵਾਲ।
ਸਦਨ ਦੇ ਵਿੱਚ ਕਹਿੰਦੇ ਸੁਣਿਆ ਜੀ, ਉਹਨਾਂ ਨੇ ਸੁਣਿਆ।
ਮੈਂ ਗੱਲ ਸੁਣੋ, ਜਿਹੜੇ ਇੱਕ ਤੁਹਾਨੂੰ ਹੋਰ ਦੱਸਾਂ,
ਹਾਂ, ਸੌ ਖਾਣ ਦੀਆਂ ਗੱਲਾਂ ਪਹੁੰਚ ਗਈਆਂ ਜੀ।
ਕੋਟਲੀ ਸਾਹਿਬ ਮੇਰੇ ਲਈ ਬੇਗਾਨੇ ਨਹੀਂ, ਕਿਉਂਕਿ ਕੋਟਲੀ ਸਾਹਿਬ ਮੇਰੀ ਕਮੇਟੀ ਦੇ ਮੈਂਬਰ ਨੇ, ਮੈਂ ਚੇਅਰਮੈਨ ਆ, ਮੇਰੀ ਕਮੇਟੀ ਦੇ ਮੈਂਬਰ ਆ, ਅਸੀਂ ਇਕੱਠੇ ਰਹਿੰਦੇ ਹਾਂ।
ਅੱਗੇ ਆਇਓ ਥੋੜਾ।
ਦੱਸ ਦਈਏ ਕਿ Punjab Vidhan Sabha ਦੇ ਵਿੱਚ ਬਜਟ ਇਜਲਾਸ ਦੇ ਦੌਰਾਨ ਕਾਫੀ ਹੰਗਾਮਾ ਵੀ ਦੇਖਣ ਨੂੰ ਮਿਲਿਆ। ਜਦੋਂ ਰਾਜਪਾਲ ਸਾਹਿਬ ਨੇ ਪਹਿਲੇ ਦਿਨ ਆਪਣਾ ਭਾਸ਼ਣ ਦੇਣਾ ਸੀ ਤਾਂ ਕਾਂਗਰਸ ਨੇ ਸਵਾਲ ਖੜੇ ਕਰ ਦਿੱਤੇ, ਕਿਸਾਨੀ ਅੰਦੋਲਨ ਦੀ ਚਰਚਾ ਸ਼ੁਰੂ ਕਰ ਦਿੱਤੀ, ਕਿਸਾਨੀ ਮੁੱਦਾ ਚੁੱਕਿਆ ਤਾਂ ਰਾਜਪਾਲ ਸਾਹਿਬ ਨੂੰ ਆਪਣਾ ਭਾਸ਼ਣ ਵਿੱਚ ਵਿਚਾਲੇ ਛੱਡਣਾ ਪਿਆ ਤੇ ਉਹਨਾਂ ਨੇ ਕਹਿ ਦਿੱਤਾ ਕਿ ਮੇਰਾ ਭਾਸ਼ਣ ਪੜ੍ਹਿਆ ਹੋਇਆ ਹੀ ਸਮਝਿਆ ਜਾਵੇ। ਤੇ ਉਸ ਤੋਂ ਬਾਅਦ ਦੇ ਵਿੱਚ ਕੱਲ੍ਹ ਜਦੋਂ ਬਜਟ ਪੇਸ਼ ਹੋਇਆ ਤਾਂ ਉਦੋਂ ਵੀ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ। ਉਸ ਤੋਂ ਪਹਿਲਾਂ ਵੀ ਇੱਕ ਦੂਜੇ ਦੇ ਉੱਤੇ ਕਾਫੀ ਸਖਤ ਟਿੱਪਣੀਆਂ ਕੀਤੀਆਂ ਗਈਆਂ। ਤਾਂ ਅੱਜ ਵੀ ਚਰਚਾ ਬਜਟ ਦੇ ਉੱਤੇ ਚੱਲ ਰਹੀ ਹੈ ਤਾਂ ਉਸ ਨੂੰ ਲੈ ਕੇ ਵੀ ਕਾਫੀ ਤਰ੍ਹਾਂ ਦੇ ਸਵਾਲ ਨੇ।
ਕਾਂਗਰਸ ਵੱਲੋਂ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੇ ਉੱਤੇ, ਵਾਅਦਿਆਂ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਤੇ ਕੋਟਲੀ ਸਾਹਿਬ ਕਹਿੰਦੇ ਨੇ ਕਿ ਜੋ ਸ਼ਬਦ ਮੇਰੇ ਬਾਰੇ ਬੋਲੇ ਗਏ ਨੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਉਹਨਾਂ ਦੇ ਉੱਤੇ ਉਹ ਮਾਫੀ ਮੰਗਣ, ਨਹੀਂ ਤਾਂ ਮੈਂ ਅੰਦੋਲਨਕਾਰੀ ਬੰਦਾ ਹਾਂ, ਮੈਂ ਆਪਣੇ ਭਾਈਚਾਰੇ ਵਾਸਤੇ ਅੰਦੋਲਨ ਵੀ ਕਰਾਂਗਾ ਤੇ ਅਸਤੀਫਾ ਵੀ ਦੇ ਸਕਦਾ ਹਾਂ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।